ਸਤਿ ਸ਼੍ਰੀ ਅਕਾਲ ਜੀ, ਕਿਵੇਂ ਸਾਰੇ ਠੀਕ ਹੋ? ਹੋਪ ਸੋ ਥਿੰਕ ਸਾਰੇ ਠੀਕ ਹੀ ਹੋਵੋਗੇ। ਤੇ ਅੱਜ ਆਪਾਂ ਕਰ ਰਹੇ ਹਾਂ ਮੇਕਅਪ, ਜਿਹੜਾ ਕਿ Newlymarried ਵੀ ਕਰ ਸਕਦੇ ਨੇ। ਮੇਰੇ ਫੇਸ ਤੇ ਨਾ ਪਿੰਪਲ ਹੋ ਗਿਆ, ਜਦੋਂ ਕੋਈ ਫੰਕਸ਼ਨ ਹੁੰਦਾ ਤਾਂ ਪਿੰਪਲਸ ਹੁੰਦੇ ਹੀ ਨਹੀਂ। ਤੇ ਸਭ ਤੋਂ ਪਹਿਲਾਂ ਮੈਂ ਲਗਾ ਰਹੀ ਹਾਂ ਮੋਇਸਚਰਾਈਜ਼ਰ, O three plus ਦਾ ਮੋਇਸਚਰ ਮੈਂ ਲਗਾ ਰਹੀ ਹਾਂ। ਤੇ ਇਹ ਮੇਕਅੱਪ ਨੂੰ ਆਪਾਂ ਪਾਰਟੀ ਤੇ ਵੀ ਕਰਕੇ ਜਾ ਸਕਦੇ ਹਾਂ, ਜਿਵੇਂ Newlymarried ਨੇ, ਉਹਨਾਂ ਨੂੰ ਮੇਕਅੱਪ ਕਰਨਾ ਨਹੀਂ ਆਉਂਦਾ, ਉਹ ਵੇਖ ਸਕਦੇ ਨੇ, ਸਿੱਖ ਸਕਦੇ ਨੇ। ਮਤਲਬ ਕਿਸੇ ਵੀ ਤਰ੍ਹਾਂ ਦੇ ਫੰਕਸ਼ਨ ਤੇ ਤੁਸੀਂ ਇਹ ਮੇਕਅੱਪ ਕਰ ਸਕਦੇ ਹੋ। ਬਰਥਡੇ ਪਾਰਟੀ, ਰਿਟਾਇਰਮੈਂਟ ਆ, ਜਾਂ ਕਿਸੇ ਮੈਰਿਜ ਤੇ ਜਾਣਾ, ਜਾਂ ਕਿਸੇ ਨਿਊਲੀ ਬ੍ਰਾਈਡਲ ਨੇ ਕਰਨਾ ਵਾ, ਘਰੇ ਹੀ ਮੇਕਅੱਪ ਕਰਨਾ ਜਾਂ ਕਿਤੇ ਜਾਣਾ ਨਾ। ਤੇ ਉਸ ਤੋਂ ਬਾਅਦ ਮੈਂ ਕਰੂੰਗੀ ਅੱਜ ਫੋਰਐਵਰ ਫਿਫਟੀ ਟੂ ਦਾ ਜਿਹੜਾ ਕਿ ਫਾਊਂਡੇਸ਼ਨ ਯੂਸ। ਕੋਈ ਵੀ ਜ਼ਿਆਦਾ ਪ੍ਰੋਡਕਟਸ ਆਪਾਂ ਨਹੀਂ ਲੈਣੇ, ਪ੍ਰੋਡਕਟ ਜਿਹੜੇ ਤੁਹਾਡੇ ਕੋਲ ਹੈਗੇ ਤੁਸੀਂ ਉਹੀ ਯੂਸ ਕਰ ਸਕਦੇ ਹੋ, ਬਟ ਇਹ ਵੇ ਤੁਹਾਨੂੰ ਪਤਾ ਚੱਲ ਜੂ। ਤੇ ਉਹੀ ਫਾਊਂਡੇਸ਼ਨ ਮੈਂ ਆਈਜ਼ ਤੇ ਲਗਾ ਰਹੀ ਹਾਂ, ਬਿਊਟੀ ਬਲੈਂਡਰ ਦੇ ਨਾਲ ਲਗਾ ਕੇ ਆਪਾਂ ਹਲਕਾ ਜਿਹਾ ਇਹਨੂੰ ਬਲੈਂਡ ਕਰਾਂਗੇ, ਲਾਈਟ ਜਿਹਾ, ਚਾਹੇ ਤੁਸੀਂ ਫਿੰਗਰ ਨਾਲ ਕਰ ਲਓ, ਜਿਹੜੀ ਆਪਣੀ ਰਿੰਗ ਫਿੰਗਰ ਹੁੰਦੀ ਆ ਉਹਦੇ ਨਾਲ ਕਰ ਸਕਦੇ ਹੋ। ਫਿਰ ਆਪਾਂ ਉਹਦੇ ਉੱਪਰ ਲਗਾਵਾਂਗੇ ਟਰਾਂਸਲੂਸੈਂਟ ਪਾਊਡਰ ਜਾਂ ਕੰਪੈਕਟ, ਜੋ ਵੀ ਤੁਸੀਂ ਯੂਜ਼ ਕਰਦੇ ਹੋ। ਬੜੇ ਹੀ ਸਿੰਪਲ ਵੇ ਨਾਲ ਆਪਾਂ ਇਹ ਮੇਕਅਪ ਕੀਤਾ, ਕੋਈ ਜ਼ਿਆਦਾ ਨਹੀਂ ਹੈਗਾ। ਕਿੱਦਾਂ ਮਰਜ਼ੀ ਤੁਸੀਂ ਆਪਣੇ ਘਰੇ ਆਪਦਾ ਮੇਕਅਪ ਖੁਦ ਹੀ ਕਰ ਸਕਦੇ ਹੋ। ਤੇ ਇਹਦੇ ਉੱਪਰ ਹੁਣ ਆਪਾਂ ਆਈ ਸ਼ੈਡੋ ਅਪਲਾਈ ਕਰਾਂਗੇ, ਤੇ ਮੈਂ ਹਲਕਾ ਜਿਹਾ ਆਈ ਸ਼ੈਡੋ ਲਗਾਵਾਂਗੀ, ਬਸ ਥੋੜ੍ਹਾ ਜਿਹਾ ਹਲਕਾ ਜਿਹਾ। ਸ਼ੂਗਰ ਦੀ ਪੈਲਟ, ਇਹਦੇ ਵਿੱਚ ਮੈਨੂੰ ਬਲਸ਼ਰ ਇਹਦਾ ਬਹੁਤ ਵਧੀਆ ਲੱਗਦਾ, ਤੇ ਇਹਦੇ ਵਿੱਚ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਆਪਾਂ ਨੂੰ, ਆਈ ਸ਼ੈਡੋ, ਬਲਸ਼ਰ ਔਰ ਕੰਟੂਰ, ਜੋ ਆਪਾਂ ਨੂੰ ਚਾਹੀਦਾ। ਤੇ ਮੈਂ ਹਲਕਾ ਜਿਹਾ ਜਿਹੜਾ ਆਈ ਸ਼ੈਡੋ ਲਗਾਵਾਂਗੀ ਕਾਪਰ ਜਿਹੀ ਸ਼ੇਡ, ਗੋਲਡਨ ਜਿਹੀ ਸ਼ੇਡ ਦੇ ਵਿੱਚ। ਵਾਰਿਸ ਦੇ ਬਰਥਡੇ ਤੇ ਮੈਂ ਇਹ ਮੇਕਅਪ ਕਰ ਰਹੀ ਹਾਂ। ਜ਼ਿਆਦਾ ਨਹੀਂ ਕਰਨਾ ਕਿਉਂਕਿ ਇੰਨਾ ਵੱਡਾ ਪ੍ਰੋਗਰਾਮ ਨਹੀਂ ਹੈਗਾ, ਤੇ ਇਸ ਕਰਕੇ ਆਪਾਂ ਥੋੜ੍ਹਾ ਜਿਹਾ ਹੀ ਕਰ ਰਹੇ ਹਾਂ ਕਿ ਜਿੰਨਾ ਕੁ ਚੱਲ ਸੋਹਣਾ ਲੱਗੇ ਮੈਨੂੰ। ਐਸੇ ਨਾਲ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਕਾਫੀਆਂ ਦੇ ਮੈਸੇਜ ਆ ਰਹੇ ਸੀ ਕਿ ਦੀਦੀ ਸਾਨੂੰ partymakeup ਦੱਸੋ, ਜਾਂ ਨਿਊਲੀ ਬ੍ਰਾਈਡਲ ਜਿਹੜੇ ਨਵਾਂ ਨਵਾਂ ਵਿਆਹ ਹੋਇਆ ਜਿੰਨਾ ਕੁੜੀਆਂ ਦਾ, ਵੀ ਅਸੀਂ ਮੇਕਅਪ ਘਰੇ ਕਿਵੇਂ ਕਰਿਆ ਕਰੀਏ। ਤੇ ਉਹਦੇ ਵਾਸਤੇ ਹੁਣ ਮੈਂ ਆਈ ਸ਼ੈਡੋ ਵੀ ਅਪਲਾਈ ਕਰ ਲਿਆ, ਤੇ ਉਸ ਤੋਂ ਬਾਅਦ ਆਪਾਂ ਯੂਜ਼ ਕਰਨਾ ਵਾ ਪ੍ਰਾਈਮਰ। ਪ੍ਰਾਈਮਰ ਵੀ ਮੈਂ ਸ਼ੂਗਰ ਦਾ ਹੀ ਯੂਜ਼ ਕਰ ਰਹੀ ਹਾਂ, ਤੇ ਪ੍ਰੋਡਕਟਸ ਬਹੁਤ ਜ਼ਿਆਦਾ ਵਧੀਆ ਹੈ, ਬਹੁਤ ਜ਼ਿਆਦਾ ਵਧੀਆ, ਤੇ ਕੋਈ ਵੀ ਐ ਨਹੀਂ ਲੱਗੂਗਾ ਕਿ ਆਪਾਂ ਬੜਾ ਕੁਛ ਥੱਪ ਰੱਖਿਆ। ਹਲਕਾ ਜਿਹਾ ਮੈਂ ਪ੍ਰਾਈਮਰ ਲਿਆ ਤੇ ਸਾਰੇ ਫੇਸ ਤੇ ਉਹਨੂੰ ਚੰਗੀ ਤਰ੍ਹਾਂ ਬਲੈਂਡ ਕਰ ਲਾਂਗੀ। ਇਹਨੂੰ ਤੁਸੀਂ ਆਪਣੇ ਹੱਥ ਦੇ ਨਾਲ ਹੀ ਬਲੈਂਡ ਕਰ ਸਕਦੇ ਹੋ, ਬਸ ਥੋੜ੍ਹਾ ਜਿਹਾ ਕਰਨਾ ਡੈਪ ਟੈਪ, ਚੰਗੀ ਤਰ੍ਹਾਂ ਮਸਾਜ ਨਹੀਂ ਕਰਨੀ ਇਹਦੀ। ਉਸ ਤੋਂ ਬਾਅਦ ਮੈਂ ਫੋਰਐਵਰ ਫਿਫਟੀ ਟੂ ਦਾ ਲੈ ਰਹੀ ਹਾਂ ਫਾਊਂਡੇਸ਼ਨ, ਮਤਲਬ ਜਿਵੇਂ ਦੀ ਕੰਪਲੈਕਸ਼ਨ ਆ ਉਸ ਦੇ ਅਕੋਰਡਿੰਗ ਆਪਾਂ ਲੈ ਸਕਦੇ ਹਾਂ। ਤੇ ਮੈਂ ਇਹ ਵਾਲਾ ਫਾਊਂਡੇਸ਼ਨ ਬਿਊਟੀ ਬਲੈਂਡਰ ਦਾ ਲਿਆ ਲਾਈਟ ਸ਼ੇਡ ਦੇ ਵਿੱਚ, ਤੇ ਉਹਨੂੰ ਮੈਂ ਹਲਕਾ ਜਿਹਾ ਡੋਟਸ ਨਾਲ ਲਗਾ ਰਹੀ ਹਾਂ ਬਿਊਟੀ ਬਲੈਂਡਰ ਦੇ ਨਾਲ ਹੀ ਆਪਣੇ ਹੱਥ ਤੇ ਲਗਾ ਕੇ। ਤੇ ਇਹਨੂੰ ਆਪਾਂ ਇੰਨੇ ਕੁ ਨੂੰ ਹੀ ਬਲੈਂਡ ਕਰਨਾ, ਜ਼ਿਆਦਾ ਨਹੀਂ ਲੈਣਾ। ਆਈਜ਼ ਦੇ ਨੀਚੇ ਹਲਕਾ ਕਰਕੇ ਡਾਰਕ ਸਰਕਲ ਤੇ ਆਪਾਂ ਕੰਸੀਲਰ ਦੀ ਜਗ੍ਹਾ ਵੀ ਇਹੀ ਜਿਹੜਾ ਫਾਊਂਡੇਸ਼ਨ ਅਪਲਾਈ ਕਰਾਂਗੇ, ਤੇ ਇਹਦੇ ਨਾਲ ਜਿਹੜੇ ਆਪਣੇ ਲਿਟਲ ਬਿਟ ਡਾਰਕ ਸਰਕਲ ਹੁੰਦੇ ਆ ਉਹ ਹਾਈਡ ਹੋ ਜਾਣਗੇ। ਇਹਦੇ ਵਾਸਤੇ ਆਪਾਂ ਨੂੰ ਕੋਈ ਵੀ ਥ੍ਰੀ ਜ਼ੀਰੋ ਥ੍ਰੀ ਜਾਂ ਕੋਈ ਵੀ ਔਰੇਂਜ ਕਲਰ ਦਾ ਕਰੈਕਟਰ ਯੂਜ਼ ਕਰਨ ਦੀ ਲੋੜ ਨਹੀਂ ਹੈਗੀ, ਤਾਂ ਆਪਾਂ ਇਸੇ ਨਾਲ ਹੀ ਚੰਗੀ ਤਰ੍ਹਾਂ ਜਿਹੜਾ ਬਲੈਂਡ ਕਰ ਲਾਂਗੇ ਤੇ ਆਪਣਾ ਫੇਸ ਜਿਹੜਾ ਈਵਨ ਲੱਗਣ ਲੱਗ ਜਾਊਗਾ, ਇੱਕ ਸਕਿਨ ਨੂੰ ਮਤਲਬ ਵਧੀਆ ਇਨਹੈਂਸ ਕਰੂਗਾ ਆਪਣੀ ਆਪਣੇ ਮੇਕਅਪ ਨੂੰ, ਆਪਣੇ ਫੇਸ ਨੂੰ। ਤੇ ਉਸ ਤੋਂ ਬਾਅਦ ਮੈਂ ਇਹਨੂੰ ਚੰਗੀ ਤਰ੍ਹਾਂ ਬਲੈਂਡ ਕੀਤਾ। ਬਲੈਂਡ ਤੁਸੀਂ ਜੋ ਕਰਨਾ ਤਾਂ ਉਦੋਂ ਬੜੇ ਸੌਫਟਲੀ ਕਰਨਾ, ਇਹ ਨਹੀਂ ਵੀ ਹਾਂ ਜ਼ੋਰ ਜ਼ੋਰ ਨਾਲ ਕਿ ਪ੍ਰੋਡਕਟ ਸਾਰਾ ਉਹਦੇ ਵਿੱਚ ਹੀ ਲੱਗ ਜੇ। ਬੜੇ ਪਿਆਰ ਨਾਲ ਹਲਕੇ ਹਲਕੇ ਹੱਥਾਂ ਨਾਲ ਬਲੈਂਡ ਕਰਨਾ ਵਾ। ਤੇ ਮੇਰਾ ਪਿੰਪਲ ਸੀਗਾ ਤੇ ਮੈਨੂੰ ਬੜੀ ਟੈਨਸ਼ਨ ਹੋ ਗਈ, ਜਦੋਂ ਕੋਈ ਫੰਕਸ਼ਨ ਹੁੰਦਾ ਉਦੋਂ ਪਿੰਪਲਸ ਹੋਣੇ ਲਾਜ਼ਮੀ ਆ ਸਾਰਿਆਂ ਦੇ।
ਤੇ ਹੁਣ ਆਪਾਂ ਇਹਨੂੰ ਬਲੈਂਡ ਕਰਨਾ ਹਲਕਾ ਹਲਕਾ। ਬਲੈਂਡਿੰਗ ਤੁਸੀਂ ਕੰਜੂਸੀ ਨਹੀਂ ਕਰਨੀ, ਕਿਉਂਕਿ ਬਲੈਂਡਿੰਗ ਨਾਲ ਹੀ ਮੇਕਅਪ ਜਿਹੜਾ ਆਪਣਾ ਸਟੇ ਕਰਦਾ ਵਾ। ਬਲੈਂਡਿੰਗ ਪੂਰੀ ਹੋਣੀ ਚਾਹੀਦੀ ਆ, ਤਾਂ ਜੋ ਕੋਈ ਆਪਣੇ ਕੋਲ ਖੜਾ ਹੋਵੇ ਉਹਨੂੰ ਇੱਦਾਂ ਨਾ ਲੱਗੇ ਕਿ ਆਪਾਂ ਮੇਕਅਪ ਬੜਾ ਲਾ ਰੱਖਿਆ ਤੇ ਉਹ ਵੀ ਉੱਪਰ ਉੱਪਰ ਹੀ ਆ। ਫਿਰ ਹੁਣ ਆਪਾਂ ਯੂਜ਼ ਕਰਾਂਗੇ ਸ਼ੂਗਰ ਦਾ T L powder, means translucent powder. ਮੈਨੂੰ ਇਹਦੀ ਇਹਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਲੱਗਦਾ, ਬੜੀ ਹੀ ਮਤਲਬ ਵਧੀਆ ਇਹਦੀ ਸਟੇਇੰਗ ਪਾਵਰ ਹੈ। ਫੇਸ ਨੂੰ ਇੱਕਦਮ ਬੜਾ ਹੀ ਸੋਹਣਾ ਬਣਾਉਂਦਾ। ਜਦੋਂ ਵੀ ਆਪਾਂ ਅਪਲਾਈ ਕਰਦੇ, ਮੈਟ ਲੁੱਕ ਆਉਂਦੀ ਹੈ, ਬਟ ਬੜਾ ਪਿਆਰਾ ਫੇਸ ਜਿਹੜਾ ਇਸ ਤੋਂ ਬਾਅਦ ਲੱਗਣ ਲੱਗ ਜਾਂਦਾ, ਸਾਰਾ ਮੇਕਅਪ ਜਿਹੜਾ ਅਬਜ਼ਰਵ ਹੋ ਜਾਂਦਾ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਨੈਕ ਤੇ ਵੀ ਯੂਜ਼ ਕਰਾਂਗੇ। ਆਪਾਂ ਫਾਊਂਡੇਸ਼ਨ ਵੀ ਨੈਕ ਤੇ ਈਅਰ ਵੀ ਨਾਲ ਹੀ ਕਵਰ ਕਰਨੇ ਆ, ਇਹ ਨਾ ਹੋਵੇ ਨੱਕ ਦਾ ਥੋੜ੍ਹਾ ਕਲਰ ਹੋਰ ਹੋ ਜੇ ਤੇ ਫੇਸ ਦਾ ਕਲਰ ਹੋਰ ਹੋ ਜੇ। ਤੇ ਇਸ ਤੋਂ ਬਾਅਦ ਮੈਂ ਯੂਜ਼ ਕਰ ਰਹੀ ਹਾਂ ਮੈਬਲੀਨ ਦਾ ਜੈਲ ਆਈਲਾਈਨਰ। ਮੈਬਲੀਨ ਦਾ ਜੈਲ ਆਈਲਾਈਨਰ ਯੂਜ਼ ਕਰਾਂਗੇ, ਮੈਨੂੰ ਬਹੁਤ ਪਿਆਰਾ ਲੱਗਦਾ। ਬਾਕੀ ਲਾਈਨਰ ਹਮੇਸ਼ਾ ਜੈਲ ਲਾਈਨਰ ਹੀ ਯੂਜ਼ ਕਰਿਆ ਕਰੋ, ਇਹਨਾਂ ਦੀ ਫਿਨਿਸ਼ਿੰਗ ਬਹੁਤ ਜ਼ਿਆਦਾ ਵਧੀਆ ਆਉਂਦੀ ਹੈ। ਜਦੋਂ ਆਪਾਂ ਕਿਸੇ ਦੇ ਲੱਗਿਆ ਦੇਖਦੇ ਹਾਂ ਉਦੋਂ ਵੀ ਮਤਲਬ ਵਧੀਆ ਲੱਗਦੇ। ਤੇ ਇਹਦੇ ਲਈ ਆਪਾਂ ਯੂਜ਼ ਕਰ ਰਹੇ ਹਾਂ ਐਂਗੂਲਰ ਬ੍ਰਸ਼, ਜਿਹੜਾ ਥੋੜ੍ਹਾ ਜਿਹਾ ਟੇਢਾ ਹੁੰਦਾ ਬ੍ਰਸ਼, ਉਹਦੇ ਨਾਲ ਆਪਾਂ ਯੂਜ਼ ਕਰਾਂਗੇ। ਤੇ ਮੈਂ ਬਹੁਤ ਵਾਰੀ ਪਹਿਲਾਂ ਵੀ ਦੱਸਿਆ ਕਿ ਕਦੇ ਵੀ ਲਾਈਨਰ ਨੂੰ ਤੁਸੀਂ ਖੁੱਲ੍ਹਾ ਨਾ ਛੱਡੋ, ਇਹਦੇ ਉੱਪਰ ਢੱਕਣ ਦਿਓ ਜਾਂ ਇਹਨੂੰ ਉਲਟਾ ਕਰਕੇ ਰੱਖ ਦਿਓ, ਕਿ ਜਦੋਂ ਇਹਨਾਂ ਉੱਪਰ ਹਵਾ ਪੈ ਜਾਂਦੀ ਹੈ, ਜਿਹੜੇ ਇਹ ਜੈਲ ਲਾਈਨਰ ਹੈ ਸੁੱਕ ਜਾਂਦੇ ਆ, ਡਰਾਈ ਹੋ ਜਾਂਦੇ ਆ ਤੇ ਫਿਰ ਆਪਣੇ ਕਿਸੇ ਵੀ ਕੰਮ ਨਹੀਂ ਆਉਂਦੇ। ਤੇ ਆਪਾਂ ਚੰਗੀ ਤਰੀਕੇ ਨਾਲ ਜਿੱਦਾਂ ਵੀ ਤੁਸੀਂ ਲਾਈਨਰ ਲਗਾਉਣਾ ਪਸੰਦ ਕਰਦੇ ਹੋ ਉਵੇਂ ਤੁਸੀਂ ਲਾਈਨਰ ਲਗਾ ਲਓ। ਮੈਂ ਸਿੰਪਲ ਲਾਈਨਰ ਲਗਾ ਰਹੀ ਹਾਂ, ਕੋਈ ਵੀ ਵਿੰਗ ਵਗੈਰਾ ਜਿਹੜੇ ਇਹਦੀ ਬਾਹਰ ਨਹੀਂ ਕੱਢ ਰਹੀ। ਦੋਨੋਂ ਸਾਈਡ ਮੈਂ ਇਸੇ ਤਰੀਕੇ ਨਾਲ ਹੀ ਜਿਹੜਾ ਲਾਈਨਰ ਲਗਾਵਾਂਗੀ। ਤੇ ਇਹ ਲਾਈਨਰ ਆਪਾਂ ਆਈਬ੍ਰੋ ਨੂੰ ਵੀ ਡਿਫਾਈਨ ਕਰਾਂਗੇ, ਕੱਜਲ ਵੀ ਇਸੇ ਨਾਲ ਪਾਵਾਂਗੇ। ਬੜਾ ਵਧੀਆ ਲਾਈਨਰ ਹੈ, ਰਿਜ਼ਲਟ ਵੀ ਬੜਾ ਵਧੀਆ, ਨਾਇਕਾ ਤੋਂ ਆਰਾਮ ਨਾਲ ਮਿਲ ਜਾਂਦਾ ਜੇ ਤੁਸੀਂ ਲੈਣਾ ਤਾਂ। ਹੋਰ ਵੀ ਬਹੁਤ ਸਾਰੇ ਬ੍ਰਾਂਡ ਵਿੱਚ ਆਉਂਦੇ ਆ, ਫੋਰਐਵਰ ਫਿਫਟੀ ਟੂ ਦਾ ਵੀ ਆਉਂਦਾ, ਕ੍ਰਾਇਲੋਨ ਦੇ ਵੀ ਆਉਂਦੇ ਆ, ਮੈਕ ਦੇ, ਸਭ ਦੇ ਆਉਂਦੇ ਆ। ਤੇ ਮੇਰੇ ਕੋਲ ਇਸ ਟਾਈਮ ਮੈਬਲੀਨ ਦਾ ਸੀ, ਮੈਂ ਮੈਬਲੀਨ ਦਾ ਯੂਜ਼ ਕਰ ਲਿਆ। ਇਹਦਾ ਰਿਜ਼ਲਟ ਵੀ ਬਹੁਤ ਵਧੀਆ ਵਾ, ਲੌਂਗ ਲਾਸਟਿੰਗ ਹੈਗਾ। ਜਦੋਂ ਤੱਕ ਆਪਾਂ ਖੁਦ ਨਹੀਂ ਰਿਮੂਵ ਕਰਦੇ ਉਦੋਂ ਤੱਕ ਰਿਮੂਵ ਨਹੀਂ ਹੁੰਦਾ। ਤੇ ਮੈਂ ਇੱਕ ਆਈਜ਼ ਦੇ ਉੱਪਰ ਜਿਹੜਾ ਆਈ ਦੇ ਉੱਪਰ ਲਗਾ ਲਿਆ ਲਾਈਨਰ, ਹੁਣ ਦੂਜੀ ਸਾਈਡ ਵੀ ਮੈਂ ਇਸੇ ਤਰੀਕੇ ਨਾਲ ਜਿਹੜਾ ਲਾਈਨਰ ਅਪਲਾਈ ਕਰਾਂਗੀ ਸੇਮ ਉਸੇ ਬ੍ਰਸ਼ ਦੇ ਨਾਲ। ਤੇ ਐਂਗੂਲਰ ਬ੍ਰਸ਼ ਯੂਜ਼ ਕਰਿਆ ਕਰੋ ਜਦੋਂ ਵੀ ਤੁਸੀਂ ਮਤਲਬ ਜੈਲ ਆਈਲਾਈਨਰ ਯੂਜ਼ ਕਰਨਾ, ਬੜਾ ਵਧੀਆ ਰਿਜ਼ਲਟ ਆਉਂਦਾ ਇਹਦੇ ਨਾਲ। ਤੇ ਇਸ ਤਰੀਕੇ ਨਾਲ ਆਪਾਂ ਲਾ ਕੇ ਇਸ ਤੋਂ ਬਾਅਦ ਆਪਾਂ ਕੱਜਲ ਵੀ ਜਿਹੜਾ ਇਸੇ ਲਾਈਨਰ ਦਾ ਹੀ ਪਾਵਾਂਗੇ, ਜੈਲ ਆਈਲਾਈਨਰ ਦਾ। ਤੇ ਤੁਸੀਂ ਦੇਖੋ ਦੋਨਾਂ ਸਾਈਡ ਤੇ ਮੇਰਾ ਜਿਹੜਾ ਲਾਈਨਰ ਉਹ ਲੱਗ ਗਿਆ, ਕੰਪਲੀਟ ਹੋ ਗਿਆ। ਤੇ ਆਈਜ਼ ਦੀ ਲੁੱਕ ਨਾ ਪ੍ਰੋਪਰ ਚੇਂਜ ਹੋ ਜਾਂਦੀ ਜਦੋਂ ਆਪਾਂ ਲਾਈਨਰ ਲਗਾ ਲੈਂਦੇ ਹਾਂ। ਲਾਈਨਰ ਦੇ ਨਾਲ ਹੀ ਸਾਰਾ ਫੇਸ ਜਿਹੜਾ ਬੜਾ ਸੋਹਣਾ ਲੱਗਣ ਲੱਗ ਜਾਂਦਾ। ਬਾਕੀ ਤੁਸੀਂ ਦੇਖੋ ਤੁਹਾਨੂੰ ਮੇਕਅਪ ਕਿੰਨਾ ਕੁ ਜ਼ਿਆਦਾ ਤਾਂ ਨਹੀਂ ਲੱਗ ਰਿਹਾ ਵੀ ਹਾਂ ਕਿੰਨਾ ਕੁ ਵਧੀਆ ਲੱਗ ਰਿਹਾ ਵਾ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਆਪਾਂ ਉਸੇ ਨਾਲ ਹੀ ਇੱਕ ਪਤਲਾ ਬ੍ਰਸ਼ ਲੈ ਕੇ ਉਹਦੀ ਬੈਕ ਸਾਈਡ ਤੋਂ ਆਪਾਂ ਜਿਹੜਾ ਕੱਜਲ ਆਈਜ਼ ਵਿੱਚ ਪਾ ਲਾਂਗੇ। ਤੇ ਕੋਸ਼ਿਸ਼ ਕਰਿਆ ਕਰੋ ਕਿ ਕੱਜਲ ਚਾਹੇ ਪਹਿਲਾਂ ਹੀ ਪਾ ਲਓ ਤੇ ਉੱਪਰ ਲਿਡ ਦੇ ਉੱਪਰ ਵੀ ਲਗਾ ਲਿਆ ਕਰੋ, ਮਤਲਬ ਉੱਪਰਲੀ ਸਾਈਡ ਵਾਟਰ ਲਾਈਨ ਜਿਹੜੀ ਤੇ ਨੀਚਲੀ ਵਾਟਰ ਲਾਈਨ ਤੇ ਵੀ ਲਗਾ ਲਿਆ ਕਰੋ। ਆਈਜ਼ ਜਿਹੜੀ ਲੁੱਕ ਬੜੀ ਚੇਂਜ ਹੋ ਜਾਂਦੀ ਹੈ, ਬੜੀ ਸੋਹਣੀ ਲੱਗਣ ਲੱਗ ਜਾਂਦੀ ਹੈ, ਅਟਰੈਕਟਿਵ ਜਿਹੀ ਆਈਜ਼ ਜਿਹੜੀ ਆਪਣੀ ਬਣ ਜਾਂਦੀਆਂ। ਤੇ ਹੁਣ ਇਸ ਤੋਂ ਬਾਅਦ ਮਤਲਬ ਮੈਨੂੰ ਲੱਗ ਰਿਹਾ ਸੀ ਮੈਂ ਚੰਗੀ ਤਰ੍ਹਾਂ ਕੱਜਲ ਪਾਣਾ, ਤੇ ਮੈਂ ਲਾਈਨਰ ਨੂੰ ਚੰਗੀ ਤਰ੍ਹਾਂ ਆਈਜ਼ ਦੇ ਵਿੱਚ ਜਿਹੜਾ ਘੁਮਾਇਆ ਤੇ ਵਧੀਆ ਤਰੀਕੇ ਨਾਲ ਜਿਹੜਾ ਲਾਈਨਰ ਲੱਗ ਗਿਆ। ਤੇ ਜਿਹੜਾ ਲਾਈਨਰ ਬ੍ਰਸ਼ ਸੀ ਉਹਦੇ ਵਿੱਚ ਹੀ ਹਲਕਾ ਜਿਹਾ ਲਾਈਨਰ ਹੈਗਾ ਸੀ, ਮੈਂ ਉਹਦੇ ਨਾਲ ਹੀ ਆਈਬ੍ਰੋ ਹਲਕੀ ਜਿਹੀ ਡਿਫਾਈਨ ਕਰ ਲਈ, ਜ਼ਿਆਦਾ ਨਹੀਂ ਕੀਤੀ, ਬਸ ਥੋੜ੍ਹੀ ਜਿਹੀ ਆਰਕ ਸ਼ੇਪ ਦੇਤੀ ਕਿ ਥੋੜ੍ਹੀ ਜਿਹੀ ਅਟਰੈਕਟਿਵ ਲੱਗਣ ਲੱਗ ਜੇ, ਥੋੜ੍ਹੀ ਜਿਹੀ ਸੋਹਣੀ ਲੱਗਣ ਲੱਗ ਜੇ, ਕਿ ਮਤਲਬ ਥੋੜ੍ਹਾ ਜਿਹਾ ਕਲਰ ਜਿਹਾ ਆਜੂ, ਬਲੈਕ ਕਲਰ, ਜਿਵੇਂ ਫਾਊਂਡੇਸ਼ਨ ਲਗਾਉਂਦੇ ਆ ਮਾਟਾ ਮਾੜਾ ਮੋਟਾ ਉੱਪਰ ਲੱਗ ਜਾਂਦਾ।
ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਹੁਣ ਡਿਫਾਈਨ ਕਰ ਲੈਣਾ ਵਾ ਇਦਾਂ ਕਰਕੇ। ਬ੍ਰਸ਼ ਇਹਦੇ ਪਿੱਛੇ ਬੈਕ ਸਾਈਡ ਤੇ ਨਾ ਬ੍ਰਸ਼ ਹੁੰਦੇ ਆ, ਤੇ ਆਪਾਂ ਉਹਦੇ ਨਾਲ ਜਿਹੜਾ ਆਈਬ੍ਰੋ ਨੂੰ ਕਲੀਨ ਕਰ ਲਾਂਗੇ। ਮਤਲਬ ਹਲਕਾ ਜਿਹਾ ਮੈਂ ਉਹਨੂੰ ਡਿਫਾਈਨ ਕੀਤਾ, ਕੋਈ ਜ਼ਿਆਦਾ ਡਿਫਾਈਨ ਨਹੀਂ ਕੀਤਾ, ਤੇ ਜਿਹੜੀਆਂ ਆਈਸ ਉਹ ਬੜੀਆਂ, ਆਈਬ੍ਰੋ ਜਿਹੜੀਆਂ ਬੜੀਆਂ ਪਿਆਰੀਆਂ ਲੱਗਣ ਲੱਗ ਜਾਂਦੀਆਂ। ਤੇ ਹੁਣ ਆਪਣੀ ਵਾਰੀ ਆ ਗਈ, ਹੁਣ ਆਪਾਂ ਬਲਸ਼ਰ ਵਗੈਰਾ, ਕੰਟੂਰ ਵਗੈਰਾ। ਕੰਟੂਰ ਤਾਂ ਮੈਂ ਨਹੀਂ ਕੀਤਾ, ਕੰਟੂਰ ਇਹਦੇ ਵਿੱਚ ਮੈਨੂੰ ਜ਼ਰੂਰਤ ਨਹੀਂ ਪਈ ਇੰਨੀ ਕਰਨ ਦੀ। ਲਾਈਟ ਜਿਹਾ ਮੇਕਅਪ ਕੀਤਾ ਵਾ। ਇਹ ਮੇਕਅਪ ਤੁਸੀਂ ਘਰੇ ਵੀ ਕਰ ਸਕਦੇ ਹੋ, Newlymarried ਜਿਨ੍ਹਾਂ ਨੇ ਕਰਨਾ ਵਾ, ਜਾਂ ਕਿਸੇ ਫੰਕਸ਼ਨ ਪਾਰਟੀ ਤੇ ਜਾਣਾ ਵਾ, ਕਿਸੇ ਜਿਹਾ ਫੰਕਸ਼ਨ ਵੱਡਾ ਹੈ ਛੋਟਾ ਹੈ, ਉੱਥੇ ਤੁਸੀਂ ਬੜਾ ਹੀ ਸੌਖੇ ਤਰੀਕੇ ਨਾਲ ਮੇਕਅਪ ਕਰ ਸਕਦੇ ਹੋ। ਤੇ ਹੁਣ ਮੈਂ ਜਿਹੜਾ ਹਾਈਲਾਈਟਰ ਇਹਦੇ ਵਿੱਚ ਹੈਗਾ ਉਹ ਮੈਂ ਉੱਪਰ ਲਗਾ ਦਾਂਗੀ ਆਪਣੀ ਬਰੋ ਬੋਨ ਦੇ। ਬਰੋ ਬੋਨ ਤੇ ਜਿਹੜਾ ਹਾਈਲਾਈਟਰ ਉਹ ਲਗਾਵਾਂਗੀ। ਹਾਈਲਾਈਟਰ ਹਮੇਸ਼ਾ ਆਪਾਂ ਬਰੋ ਬੋਨਸ ਤੇ ਹੀ ਲਗਾਉਂਦੇ ਹਾਂ। ਦੋਨੋਂ ਸਾਈਡ ਆਪਾਂ ਇਸੇ ਤਰੀਕੇ ਨਾਲ ਹੀ ਬ੍ਰਸ਼, ਫਲੈਟ ਬ੍ਰਸ਼ ਦੇ ਨਾਲ ਜਿਹੜਾ ਆਪਾਂ ਹਾਈਲਾਈਟਰ ਬਰੋ ਬੋਨ ਤੇ ਲਗਾਵਾਂਗੇ। Then ਮੇਰੇ ਕੋਲ ਬ੍ਰਸ਼ ਨਹੀਂ ਸੀ ਹੈਗਾ ਬਲਸ਼ਰ ਵਾਲਾ, ਘਰ ਸੀ ਮੈਂ ਮੇਕਅਪ ਕਰ ਰਹੀ ਤੇ ਬ੍ਰਸ਼ ਸਾਰੇ ਸੈਲੂਨ 'ਚ ਆ, ਤੇ ਮੈਨੂੰ ਬਿਊਟੀ ਬਲੈਂਡਰ ਦੇ ਨਾਲ ਹੀ ਜਿਹੜਾ ਬਲਸ਼ਰ ਅਪਲਾਈ ਕਰਨਾ ਪਿਆ, ਤਾਂ ਬਿਊਟੀ ਬਲੈਂਡਰ ਦੇ ਨਾਲ ਜਿਹੜਾ ਉਹ ਬਲਸ਼ਰ ਅਪਲਾਈ ਕੀਤਾ। ਦੋਨੋਂ ਸਾਈਡ ਸਮਾਈਲ ਦੇ ਕੇ ਕਰਿਆ ਕਰੋ, ਥੋੜ੍ਹਾ ਸੌਖਾ ਹੋ ਜਾਂਦਾ। ਤੇ ਜੇ ਕਿਸੇ ਦੀ ਸਕਿਨ ਜ਼ਿਆਦਾ, ਮਤਲਬ ਫੇਸ ਜ਼ਿਆਦਾ ਹੈਵੀ ਆ, ਤੇ ਉਹ ਚਿਕਸ ਦੇ ਉੱਪਰ ਨਾ ਕਰਿਆ ਕਰੋ, ਆਈਬ੍ਰੋ ਦੀ ਸਿਹਤ ਨੂੰ ਥੋੜ੍ਹਾ ਜਿਹਾ ਕਰ ਲਿਆ ਕਰੋ। ਤੇ ਬਾਕੀ ਜੇ ਤੁਹਾਨੂੰ ਵਧੀਆ ਲੱਗਦਾ ਕੋਈ ਪ੍ਰੋਬਲਮ ਨਹੀਂ ਆ, ਬਟ ਕਈ ਵਾਰ ਜੇ ਆਪਾਂ ਫੇਸ 'ਤੇ ਜ਼ਿਆਦਾ, ਮਤਲਬ ਸਕਿਨ ਜਿੰਨਾਂ ਦਾ ਫੇਸ ਜ਼ਿਆਦਾ ਹੈਵੀ ਹੁੰਦਾ ਉਹ ਚਿਕਸ ਦੇ ਉੱਪਰ ਕਰਦੇ ਆ ਨਾ, ਤੇ ਉਹ ਥੋੜ੍ਹਾ ਫੇਸ ਹੋਰ ਹੈਵੀ ਲੱਗਣ ਲੱਗ ਜਾਂਦਾ। ਤੁਸੀਂ ਕੋਸ਼ਿਸ਼ ਕਰਿਆ ਕਰੋ ਚਿਕਸ ਤੋਂ ਥੋੜ੍ਹਾ ਪਿੱਛੇ ਹਟ ਕੇ ਹੀ ਜਿਹੜਾ ਬਲਸ਼ਰ ਅਪਲਾਈ ਕਰੋ ਜੇ ਕਿਸੇ ਦਾ ਫੇਸ ਜ਼ਿਆਦਾ ਹੈਵੀ ਆ। ਅਦਰਵਾਈਜ਼ ਨਹੀਂ ਪਤਾ ਲੱਗਦਾ ਕਿਵੇਂ ਕਰਨਾ, ਤਾਂ ਸਮਾਈਲ ਦੇ ਕੇ ਜਿਹੜਾ ਪਾਰਟ ਉੱਪਰ ਉੱਪਰ ਉੱਠ ਜਾਂਦਾ ਫੇਸ ਦਾ, ਉਹਦੇ ਉੱਪਰ ਤੁਸੀਂ ਬਲਸ਼ਰ ਅਪਲਾਈ ਕਰਨਾ। ਤੇ ਮੈਂ ਨੋਜ਼ ਦੇ ਉੱਪਰ ਹਾਈਲਾਈਟਰ ਜਿਹੜਾ ਫਿੰਗਰ ਨਾਲ ਹੀ ਲਗਾ ਰਹੀ ਹਾਂ, ਮੇਰੇ ਕੋਲ ਬ੍ਰਸ਼ ਇਸ ਟਾਈਮ ਨਹੀਂ ਹੈਗਾ ਸੀ, ਮੈਂ ਦੋ ਬ੍ਰਸ਼ ਹੀ ਲੈ ਕੇ ਆਈ ਸੀ ਸੈਲੂਨ ਚੋਂ, ਤੇ ਬਾਅਦ ਵਿੱਚ ਮੈਂ ਸਾਰਾ ਜਿਹੜਾ ਕਿ ਮੇਕਅਪ ਹੱਥ ਨਾਲ ਹੀ ਕੀਤਾ। ਬਾਕੀ ਆਪਾਂ ਨੂੰ ਆਉਂਦਾ ਹੋਣਾ ਚਾਹੀਦਾ, ਆਪਾਂ ਬਿਨਾਂ ਬ੍ਰਸ਼ ਤੋਂ ਵੀ ਕਰ ਸਕਦੇ ਹਾਂ, ਸਿਰਫ ਬਿਊਟੀ ਬਲੈਂਡਰ ਦੀ ਲੋੜ ਪੈਂਦੀ, ਬਾਕੀ ਆਪਾਂ ਬ੍ਰਸ਼ ਤੋਂ ਬਿਨਾਂ ਕੰਮ ਚਲਾ ਸਕਦੇ ਹਾਂ, ਕੰਮ ਚੱਲ ਜਾਂਦਾ। ਪਰ ਐਂ ਕਿ ਜੇ ਵਧੀਆ ਤਰੀਕੇ ਨਾਲ ਕਰਨਾ ਫਿਰ ਤਾਂ ਬ੍ਰਸ਼ਸ ਦੀ ਲੋੜ ਪੈਂਦੀ ਹੋਈ ਹੈ। ਤੇ ਹੁਣ ਆਪਾਂ ਲਿਪਸਟਿਕ ਦੀ ਵਾਰੀ ਆ ਗਈ, ਆਪਾਂ ਲਿਪਸਟਿਕ ਚੂਜ਼ ਕਰਾਂਗੇ ਮੈਂ ਕਿਹੜੀ ਲਿਪਸਟਿਕ ਲਗਾਉਣੀ ਆ। ਤੇ ਮੇਰੇ ਕੋਲ ਐਗਜ਼ੈਕਟ ਸੇਮ ਕਲਰ ਮੈਬਲਿਨ ਦੀ ਲਿਪਸਟਿਕ ਦਾ ਸੂਟ ਨਾਲ ਦਾ ਹੈਗਾ ਸੀਗਾ, ਤੇ ਮੈਂ ਉਹੀ ਜਿਹੜੀ ਲਿਪਸਟਿਕ ਆ ਉਹ ਅਪਲਾਈ ਕਰਾਂਗੀ। ਤੇ ਇਹਦਾ ਕਲਰ ਐਗਜ਼ੈਕਟ ਮੇਰੇ ਸੂਟ ਦੇ ਨਾਲ ਹੀ ਮੈਚ ਹੋ ਗਿਆ ਸੀਗਾ, ਬੜਾ ਪਿਆਰਾ ਲੱਗ ਰਿਹਾ ਸੀਗਾ। ਤੇ ਇੰਨਾ ਕੁ ਮੈਂ ਮੇਕਅਪ ਕੀਤਾ, ਤੁਸੀਂ ਦੱਸਿਓ ਕਿ ਤੁਹਾਨੂੰ ਮੇਕਅਪ ਕਿਵੇਂ ਦਾ ਲੱਗਿਆ, ਲੁੱਕ ਕਿਵੇਂ ਦੀ ਲੱਗੀ। ਬੜਾ ਸਿੰਪਲ ਤੇ ਬੜਾ ਸੋਬਰ ਮੇਕਅਪ ਆ, ਜਿਹੜਾ ਆਪਾਂ ਕਿਸੇ ਵੀ ਫੰਕਸ਼ਨ ਤੇ, ਬਰਥਡੇ ਪਾਰਟੀ, ਮਤਲਬ ਫੰਕਸ਼ਨ ਜਾਗੋ ਵਗੈਰਾ ਤੇ ਜਾਣਾ, Newlymarried ਨੇ ਕਰਨਾ, ਜਾਂ ਕਿਸੇ ਆਪਣੇ ਆਂਢ ਗੁਆਂਢ 'ਚ ਕੋਈ ਵੀ ਫੰਕਸ਼ਨ ਆ, ਕਿੱਦਾਂ ਦਾ ਵੀ ਆਪਾਂ ਕਿਤੇ ਜਾਣਾ, ਤਾਂ ਆਪਾਂ ਇੰਨਾ ਕੁ ਮੇਕਅਪ ਕਰ ਸਕਦੇ ਹਾਂ। ਬੜਾ ਹੀ ਸੌਖੇ ਤਰੀਕੇ ਨਾਲ ਮੇਕਅਪ ਹੋ ਜਾਂਦਾ। ਇਹਦੇ ਵਿੱਚ ਆਪਾਂ ਤਿੰਨ ਚਾਰ ਚਾਰ ਪੰਜ ਚੀਜ਼ਾਂ ਯੂਜ਼ ਕੀਤੀਆਂ, ਇਸ ਤੋਂ ਵੱਧ ਆਪਾਂ ਕੁਛ ਵੀ ਯੂਜ਼ ਨਹੀਂ ਕੀਤਾ। ਤੇ ਜ਼ਿਆਦਾ ਵੀ ਮਹਿੰਗੇ ਪ੍ਰੋਡਕਟ ਦਾ ਕੋਈ ਨਹੀਂ ਹੈ, ਬਸ ਤੁਹਾਡੀ ਰੇਂਜ ਦੇ ਅਕੋਰਡਿੰਗ ਹੋਣ ਤੇ ਤੁਹਾਨੂੰ ਵੇ ਆਉਂਦਾ ਹੋਣਾ ਚਾਹੀਦਾ, ਜਿਵੇਂ ਇਸ ਦੇ ਵਿੱਚ ਆਪਾਂ ਦੱਸਿਆ। ਤੇ ਇਹ ਸੂਟ ਮੈਂ ਕਿੱਥੋਂ ਰੈਡੀ ਕਰਵਾਇਆ ਮੈਂ ਤੁਹਾਨੂੰ ਦੱਸੂੰਗੀ, ਬੜਾ ਸੋਹਣਾ ਵਰਕ ਕੀਤਾ ਵਾ ਤੇ ਪ੍ਰਾਈਸ ਵੀ ਬਹੁਤ ਜ਼ਿਆਦਾ ਜੈਨੂਅਨ ਨੇ। ਇਸ ਤੋਂ ਬਾਅਦ ਮੇਰੀ ਵੀਡੀਓ ਆਊਗੀ ਸੂਟਾਂ ਦੀ, ਜਦੋਂ ਆਪਾਂ ਇਹ ਸੂਟ ਰੈਡੀ ਕਰਵਾਏ ਸੀਗੇ, ਬੜੇ ਪਿਆਰੇ ਸੂਟ ਉਹਨਾਂ ਨੇ ਰੈਡੀ ਕੀਤੇ ਆ। ਤੇ ਮੈਂ ਅੱਗੇ ਇੱਕ ਪ੍ਰੋਪਰ ਫੋਟੋ ਵੀ ਤੁਹਾਨੂੰ ਦਿਖਾ ਦਿੰਦੀ ਇਹਦੀ ਸੂਟ ਦੀ। ਤੇ ਹੁਣ ਮੇਰਾ ਰਹਿ ਗਿਆ ਹੇਅਰ ਸਟਾਈਲ।
ਤੇ ਹੇਅਰ ਸਟਾਈਲ ਮੈਂ ਸੋਚ ਰਹੀ ਮੈਂ ਕੀ ਕਰਾਂ ਹੁਣ। ਵੈਸੇ ਮੈਨੂੰ ਐ ਸੀ ਕਿ ਸਿਰ ਤੇ ਦੁਪੱਟਾ ਹੀ ਰੱਖਣਾ ਵਾ, ਕਿਉਂਕਿ ਪਾਠ ਘਰੇ ਰਖਾਇਆ ਹੋਇਆ ਸੀ, ਤੇ ਇਸ ਕਰਕੇ ਮੈਂ ਸੋਚਿਆ ਕਿ ਮੈਂ ਹੇਅਰ ਸਟਾਈਲ ਕੋਈ ਨਹੀਂ ਕਰਦੀ। ਤਾਂ ਫਿਰ ਮੈਂ ਸੋਚਦੀ ਹਾਂ ਕਿ ਚਲੋ ਆਪਾਂ ਹੁਣ ਸੈਂਟਰ ਪਾਰਟੀਸ਼ਨ ਕਰਕੇ ਹੀ ਮੈਂ ਜਿਹੜਾ ਕੋਈ ਹੇਅਰ ਸਟਾਈਲ ਕਰ ਲਾਂਗੀ, ਕਿਉਂਕਿ ਦੁਪੱਟਾ ਰੱਖਣਾ ਤੇ ਮੈਨੂੰ ਹੇਅਰ ਸਟਾਈਲ ਕਰਨ ਦਾ ਕੋਈ ਫਾਇਦਾ ਹੈ ਨਹੀਂ ਆ। ਤੇ ਇਸ ਤੋਂ ਬਾਅਦ ਮੈਂ ਕਰਕੇ ਦੇਖਿਆ, ਸਾਈਡ ਪਾਰਟੀਸ਼ਨ ਵੀ ਕੀਤੀ, ਬਟ ਬਾਅਦ ਵਿੱਚ ਮੈਨੂੰ ਲੱਗਿਆ ਕਿ ਫਾਈਨਲ ਨਹੀਂ, ਮੈਂ ਸੈਂਟਰ 'ਚ ਹੀ ਪਾਰਟੀਸ਼ਨ ਕਰਕੇ ਤੇ ਜਿਹੜਾ ਹੇਅਰ ਸਟਾਈਲ ਉਹ ਕੰਪਲੀਟ ਕਰਾਂਗੀ। ਤੇ ਮੈਂ ਬਾਅਦ ਵਿੱਚ ਸਿੰਪਲ ਹੇਅਰ ਸਟਾਈਲ ਕਰਕੇ ਪੋਨੀ ਕਰ ਲਈ, ਕਿ ਜਿਹੜਾ ਮੈਨੂੰ ਬਹੁਤ ਵਧੀਆ ਲੱਗ ਰਿਹਾ ਸੀਗਾ, ਕਿਉਂਕਿ ਅੱਜ ਕੱਲ੍ਹ ਫੇਰ ਸੈਂਟਰ ਦਾ ਬਹੁਤ ਟਰੈਂਡ ਚੱਲ ਰਿਹਾ। ਵਿੱਚ ਦੀ ਬਿਲਕੁਲ ਬੰਦ ਹੋ ਗਿਆ ਸੀ, ਬਟ ਹੁਣ ਫੇਰ ਸੈਂਟਰ ਪਾਰਟੀਸ਼ਨ ਦਾ ਬੜਾ ਸੋਹਣਾ, ਮਤਲਬ ਬੜਾ ਵਧੀਆ ਹੇਅਰ ਸਟਾਈਲ ਲੱਗਦਾ ਸਾਰਿਆਂ ਦੇ ਕੀਤਾ ਹੋਵੇ ਤਾਂ। ਬਾਕੀ ਫੇਸ 'ਤੇ ਡਿਪੈਂਡ ਕਰਦਾ, ਕਈਆਂ ਦੇ ਫੇਸ 'ਤੇ ਸੂਟ ਕਰ ਜਾਂਦਾ, ਕਿਸੇ 'ਤੇ ਨਹੀਂ ਕਰਦਾ। ਤੇ ਹੁਣ ਮੇਰੀ ਫਾਈਨਲ ਲੁੱਕ ਰੈਡੀ ਆ, ਮਤਲਬ ਮੈਂ ਮੇਕਅਪ ਕਰ ਲਿਆ ਹਲਕਾ ਫੁਲਕਾ ਜਿੰਨਾ ਕਰਨਾ ਸੀਗਾ, ਤੇ ਇਸ ਤੋਂ ਬਾਅਦ ਆਪਾਂ ਹੇਅਰ ਸਟਾਈਲ ਵੀ ਸਿੰਪਲ ਰੱਖਿਆ। ਤੇ ਹੁਣ ਤੁਸੀਂ ਦੇਖੋ ਪ੍ਰੋਪਰ ਮੇਰਾ ਇਹ ਸੂਟ ਆ ਜਿਹੜਾ ਮੈਂ ਰੈਡੀ ਕਰਵਾਇਆ ਸੀਗਾ, ਮਤਲਬ ਫੰਕ ਛੋਟਾ ਫੰਕਸ਼ਨ ਕਰਕੇ ਮੈਂ ਸੂਟ ਰੈਡੀ ਕਰਵਾਇਆ ਸੀਗਾ, ਬਟ ਇਹਨਾਂ ਨੇ ਕੰਮ ਬਹੁਤ ਸੋਹਣਾ ਕਰਕੇ ਦਿੱਤਾ ਸੂਟ ਤੇ, ਬੜਾ ਵਧੀਆ ਵਰਕ ਕੀਤਾ। ਤੇ ਵਰਕ ਦਾ ਪ੍ਰਾਈਸ ਵੀ ਬੜਾ ਜੈਨੂਅਲ ਆ, ਸੈਵਨ ਹੰਡਰਡ ਤੱਕ ਆ, ਵਿਦ ਸਲਵਾਰ ਔਰ ਸ਼ਰਟ ਤੇ ਵੀ ਆ, ਬਾਹਾਂ ਤੇ ਵੀ ਆ, ਗਲੇ ਤੇ ਵੀ ਆ। ਬਾਕੀ ਸੂਟ ਵੀ ਕਰਵਾਏ ਨੇ, ਉਹ ਵੀ ਤੁਹਾਨੂੰ ਦਿਖਾਵਾਂਗੀ। ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।